ਮੈਂ ਜੀ ਆਮ ਆਦਮੀ ਪਾਰਟੀ ਦੇ ਇੱਕ ਨੁਮਾਇੰਦੇ ਦੇ ਤੌਰ ਦੇ ਉੱਤੇ ਸਰਕਾਰ ਵੱਲੋਂ ਇਹ ਮੰਗ ਕਰਦੀ ਹਾਂ ਕਿ ਪਹਿਲੇ ਤੇ ਜਿਹੜਾ ਵੀ ਘਟਨਾਕ੍ਰਮ ਕੁਲਵਿੰਦਰ ਕੌਰ ਤੇ ਆਪਣਾ ਕੰਗਨਾ ਰਣੌਤ ਦੇ ਵਿਚਕਾਰ ਹੋਇਆ ਵੈ, ਉਹਦੀ ਨਿਰਪੱਖ ਤੌਰ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਹੀ ਕੋਈ ਵੀ ਜਿਹੜੀ ਹੈਗੀ ਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਵੇ।
ਕੰਗਨਾ ਰਣੌਤ ਨੂੰ ਪੰਜਾਬੀ ਕੁੜੀ ਨੇ ਮਾਰਿਆ ਥੱਪੜ, ਸੋਸ਼ਲ ਮੀਡੀਆ ਤੇ ਵੀਡੀਓ ਹੋ ਗਈ ਵਾਇਰਲ। ਜੀ ਹਾਂ, ਕੰਗਨਾ ਰਣੌਤ ਜਿਹੜੀ ਹੈਗੀ ਆ ਹੁਣ ਐਮਪੀ ਬਣ ਚੁੱਕੀ ਹੈਗੀ ਹੈ ਕਿ ਚੰਡੀਗੜ੍ਹ ਤੋਂ ਦਿੱਲੀ ਜਾ ਰਹੀ ਹੈਗੀ ਸੀ, ਜਦੋਂ ਚੈਕਿੰਗ ਦੌਰਾਨ ਇੱਕ ਕੁੜੀ ਹੈਗੀ ਸੀ ਜਿਹੜੀ ਕਿ ਸੀਆਈਐਸਐਫ ਮੁਲਾਜ਼ਮ ਹੈਗੀ ਸੀ, ਚੈਕਿੰਗ ਕਰਦੀ ਪਈ ਸੀ, ਉੱਥੇ ਕੋਈ ਕਹਾ ਸੁਣੀ ਹੋਣ ਤੋਂ ਬਾਅਦ ਕੰਗਨਾ ਨੂੰ ਉਸਨੇ ਥੱਪੜ ਮਾਰਤਾ, ਜਿਹਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ। ਸਾਡੇ ਨਾਲ ਜੁੜ ਚੁੱਕੇ ਨੇ ਵਾਰਡ ਨੰਬਰ 49 ਦੇ ਜੋਤੀ ਅਰੋੜਾ ਜੀ, ਜੋ ਹਲਕਾ ਕੋਆਰਡੀਨੇਟਰ ਵੀ ਹੈਗੇ ਨੇ। ਕੀ ਕਹਿ ਰਹੇ ਉਹਨਾਂ ਦਾ, ਆਓ ਜਾਣਦੇ ਹਾਂ। ਮੈਮ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ ਪਿਆਰ ਭਰੀ। ਮੇਰਾ ਨਾਮ ਜੀ ਜੋਤੀ ਅਰੋੜਾ ਹੈ, ਮੈਂ ਹਲਕਾ ਕੋਆਰਡੀਨੇਟਰ ਹਾਂ ਅੰਮ੍ਰਿਤਸਰ ਸਾਊਥ ਤੋਂ। ਤੇ ਜਿਸ ਤਰ੍ਹਾਂ ਵੀ ਭਾਜੀ ਤੁਸੀਂ ਦੱਸਿਆ ਹੈ ਕਿ ਇਸ ਟਾਈਮ ਦੇ ਉੱਤੇ ਔਰ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਇਹ ਚੀਜ਼ ਬੜੀ ਵਾਇਰਲ ਹੋ ਰਹੀ ਹੈ ਕਿ ਜਿਹੜੇ ਕੰਗਨਾ ਰਣੌਤ ਹੈ, ਜਿਹੜੀ ਕਿ ਹੁਣ ਮੌਜੂਦਾ ਜਿਹੜੀ ਐਮਪੀ ਹੁਣ ਬਣੀ ਹੈ ਮੰਡੀ ਤੋਂ, ਉਹਨੇ ਜਿਹੜਾ ਹੈਗਾ ਵਾ ਉਹਨਾਂ ਦੀ ਆਪਣਾ ਸੀਆਈਐਸਐਫ ਦੀ ਜਿਹੜੀ ਜਵਾਨ ਹੈ, ਮਹਿਲਾ ਜਵਾਨ ਕੁਲਵਿੰਦਰ ਕੌਰ ਜੀ, ਉਹਨਾਂ ਨੇ ਉਹਦੇ ਨਾਲ ਉਹਨਾਂ ਦੀ ਕਹਾ ਸੁਣੀ ਹੋਈ ਤੇ ਉਸ ਕੁੜੀ ਨੇ ਜਿਹੜਾ ਹੈ ਉਹਨਾਂ ਨੂੰ ਥੱਪੜ ਮਾਰਿਆ। ਤੇ ਮੈਂ ਇਸ ਚੀਜ਼ ਦਾ ਬਿਲਕੁਲ ਸਮਰਥਨ ਕਰਾਂਗੀ। ਕਿਉਂ? ਕਿਉਂਕਿ ਜਿਹੜੇ ਕੰਗਨਾ ਰਣੌਤ ਹੈਗੀ ਹੈ, ਇਹ ਜੀ ਇਹ ਹਰ ਵੇਲੇ ਸਾਡੇ ਕਿਸਾਨ ਭਰਾਵਾਂ ਦੇ ਖਿਲਾਫ ਜਿਹੜਾ ਵਾ ਉਹ ਬੜਾ ਕੁਝ ਬੋਲਦੇ ਰਹਿੰਦੇ ਆ, ਪੰਜਾਬ ਦੇ ਖਿਲਾਫ ਬੋਲਦੇ ਆ। ਸੋ ਸੁਣਨ 'ਚ ਇਹ ਵੀ ਆਇਆ ਵਾ ਕਿ ਇਹਨਾਂ ਨੇ ਪਹਿਲੇ ਵੀ ਉਹਨਾਂ ਨਾਲ ਕੁਝ ਬਦਤਮੀਜ਼ੀ ਕੀਤੀ ਕੁਲਵਿੰਦਰ ਕੌਰ ਨਾਲ, ਜਿਹਦੇ ਕਿ ਐਵਜ ਦੇ ਵਿੱਚ ਗੁੱਸੇ ਦੇ ਵਿੱਚ ਜਿਹੜਾ ਵਾ ਉਹਨਾਂ ਵੱਲੋਂ ਇਹ ਚੀਜ਼ ਜਿਹੜੀ ਆ ਉਹ ਕੀਤੀ ਗਈ।
ਮੈਮ, ਇੱਕ ਸਿਮਰਨਜੀਤ ਸਿੰਘ ਮਾਨ ਹੈਗੇ ਨੇ ਸ਼ਿਵ ਸੈਨਾ ਦਾ, ਉਹਨਾਂ ਦਾ ਵੀ ਇੱਕ ਬਿਆਨ ਆਇਆ, ਉਹ ਕੰਗਨਾ ਦੇ ਸਪੋਰਟ ਵਿੱਚ ਆਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਰੇ?
ਵੀਰ ਜੀ, ਇਹ ਜਿਹੜੇ ਮੰਡ ਜੀ ਹੈਗੇ ਆ, ਇਹ ਪਹਿਲੇ ਵੀ ਇਸ ਤਰ੍ਹਾਂ ਹੀ ਇਹਨਾਂ ਦੇ ਜਿਹੜੇ ਆ ਬਿਆਨਬਾਜ਼ੀਆਂ ਬੜੀਆਂ ਆਉਂਦੀਆਂ ਰਹਿੰਦੀਆਂ। ਮੈਂ ਦੂਸਰੀ ਚੀਜ਼ ਇਹ ਉਸ ਜਿਹੜੇ ਕੰਗਨਾ ਰਣੌਤ ਜੀ ਹੈਗੇ ਆ ਉਹਨਾਂ ਨੂੰ ਸਪੋਰਟ ਕਰ ਰਹੇ ਆ, ਜਿਹੜੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ ਉਹਨਾਂ ਦੇ ਖਿਲਾਫ, ਮੇਰੀ ਮਾਤਾਵਾਂ, ਮੇਰੀਆਂ ਭੈਣਾਂ ਦੇ ਖਿਲਾਫ ਬੋਲਦੇ ਆ। ਸੋ ਮੈਂ ਇਹ ਚੀਜ਼ ਦਾ ਬਿਲਕੁਲ ਹੱਕ ਦੇ ਵਿੱਚ ਨਹੀਂ ਹੈਗੀ ਆ ਕਿ ਅਸੀਂ ਉਸ, ਉਹ ਕਹਿ ਰਹੇ ਆ ਕਿ ਹਾਂਜੀ ਜੀ ਉਸ ਕੁੜੀ ਤੇ ਕਾਰਵਾਈ ਕੀਤੀ ਜਾਵੇ, ਤੇ ਇਹ ਉਹਨਾਂ ਵੱਲੋਂ ਵੀ ਕੁਝ ਨਾ ਕੁਝ ਜਿਹੜਾ ਵਾ ਉਹ ਕਿਹਾ ਗਿਆ ਵਾ, ਕੋਈ ਬਦਤਮੀਜ਼ੀ ਕੰਗਨਾ ਰਣੌਤ ਵੱਲੋਂ ਕੀਤੀ ਗਈ ਹੈ, ਤਦ ਹੀ ਕੁਲਵਿੰਦਰ ਕੌਰ ਨੇ ਅੱਗੋਂ ਦੀ ਜਿਹੜਾ ਵਾ ਉਹ ਬੈਕ ਰਿਐਕਸ਼ਨ ਦੇ ਵਿੱਚ ਉਹ ਚੀਜ਼ ਉਹਦੇ ਵੱਲੋਂ ਹੋਈ ਹੈ। ਸੋ ਮੈਂ ਇਹ ਚੀਜ਼ ਦਾ ਬਿਲਕੁਲ ਵੀ ਨਹੀਂ ਹੈਗਾ ਵਾ ਕਿ ਸਮਰਥਨ ਕਰਾਂਗੀ। ਮੈਂ ਇਹ ਕਵਾਂਗੀ ਕਿ ਹਾਂ, ਨਿਰਪੱਖ ਤੌਰ ਦੇ ਉੱਤੇ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਜੇ ਉਹਨਾਂ ਨੇ ਕੀਤੀ ਹੈ ਬਦਤਮੀਜ਼ੀ ਤੇ ਉਹਨਾਂ ਨੂੰ ਵੀ ਜਰਾ ਪਤਾ ਲੱਗਣਾ ਚਾਹੀਦਾ ਵਾ ਕਿ ਸਾਡੇ ਕਿਸਾਨ ਭਰਾਵਾਂ ਦੇ ਖਿਲਾਫ ਜਿਹੜਾ ਵਾ ਉਹ ਬੋਲਣ ਦਾ ਕੀ ਅੰਜਾਮ ਜਿਹੜਾ ਹੋਣਾ ਚਾਹੀਦਾ ਵਾ।
ਮੈਮ, ਜੇ ਆਪਾਂ ਗੱਲ ਕਰੀਏ ਪ੍ਰਸ਼ਾਸਨ ਦੀ ਕਿ ਪ੍ਰਸ਼ਾਸਨ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਪਈਆਂ ਕਿ ਉਹਨਾਂ ਉੱਤੇ ਜਿਹੜੀ ਹੈਗੀ ਹੈ ਕੁਲਵਿੰਦਰ ਕੌਰ ਉੱਤੇ ਕਾਰਵਾਈ ਕਰ ਦਿੱਤੀ ਗਈ, ਸਸਪੈਂਡ ਕਰਤਾ, ਕਿਸ ਤਰ੍ਹਾਂ ਫੈਸਲਾ ਤੁਹਾਨੂੰ ਲੱਗਦਾ ਪਿਆ?
ਦੇਖੋ, ਮੈਂ ਤੇ ਇੱਕ ਗੱਲ ਕਵਾਂਗੀ ਭਾਜੀ ਕਿ ਇਹਦੀ ਜਾਂਚ ਜਿਹੜੀ ਹੈ ਨਿਰਪੱਖ ਤੌਰ ਦੇ ਉੱਤੇ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਕੋਈ ਵੀ ਜਿਹੜੀ ਹੈਗੀ ਆ ਉਹ ਚੀਜ਼ ਹੋਣੀ ਚਾਹੀਦੀ ਹੈ। ਇਹ ਚੀਜ਼ ਸਹੀ ਨਹੀਂ ਹੈ ਕਿ ਜੇ ਆਪਾਂ ਸਿੱਧਾ ਹੀ ਸਸਪੈਂਡ ਕਰ ਦਈਏ, ਇਹ ਗਲਤ ਹੈ।
ਕਿਸਾਨ ਜਥੇਬੰਦੀਆਂ ਉਸ ਕੁੜੀ ਦੇ, ਪੰਜਾਬਣ ਕੁੜੀ ਦੇ ਹੱਕ ਦੇ ਵਿੱਚ ਆਈਆਂ, ਤੁਸੀਂ ਕਿਸ ਤਰ੍ਹਾਂ ਇਸ ਨੂੰ ਦੇਖਦੇ ਹੋ?
ਬਿਲਕੁਲ ਜੀ, ਸਾਡੇ ਕਿਸਾਨ ਭਰਾਵਾਂ ਦੇ ਖਿਲਾਫ, ਸਾਡੇ ਪੰਜਾਬ ਦੇ ਖਿਲਾਫ ਜੇ ਕੋਈ ਬੋਲੇਗਾ ਤਾਂ ਫਿਰ ਤੇ ਬਖਸ਼ਣਾ ਨਹੀਂ ਚਾਹੀਦਾ। ਉਹ ਮੈਂ ਕਹਿੰਦੀ ਹਾਂ ਕੁਲਵਿੰਦਰ ਕੌਰ ਜੀ ਨੂੰ ਸਲੂਟ ਕਰਦੀ ਹਾਂ ਮੈਂ ਕਿ ਉਹਨੇ ਕੁੜੀ ਨੇ ਐਡਾ ਜਿਹੜਾ ਹੈਗਾ ਵਾ ਇੱਕ ਨਾ ਜੋਸ਼ ਭਰਾ ਕਦਮ ਚੁੱਕਿਆ ਕਿ ਕਿਸੇ ਨੂੰ ਥੱਪੜ ਮਾਰਨਾ, ਇੱਕ ਅਦਾਕਾਰਾ, ਇੱਕ ਹੈ ਨਾ ਜਾਣਾ ਮਾਨਾ ਨਾਮ, ਉਹਦੇ ਮੂੰਹ ਦੇ ਉੱਤੇ ਥੱਪੜ ਜੜਨਾ ਕੋਈ ਛੋਟੀ ਗੱਲ ਨਹੀਂ ਹੈ। ਪਰ ਇਹ ਕਾਫੀ ਦੇਰ ਤੋਂ ਕੰਗਨਾ ਰਣੌਤ ਜੀ ਜਿਹੜੇ ਆ ਉਹ ਕਿਸਾਨਾਂ ਦੇ ਖਿਲਾਫ ਬੋਲਦੇ ਰਹਿੰਦੇ ਸੀ ਕੁਝ ਨਾ ਕੁਝ, ਮੇਰੀ ਮਾਤਾਵਾਂ ਦੇ, ਮੇਰੀਆਂ ਭੈਣਾਂ ਦੇ। ਸੋ ਮੈਂ ਇਹ ਚੀਜ਼ ਨੂੰ ਗਲਤ ਨਹੀਂ ਕਵਾਂਗੀ।